ਭਾਵੁਕ ਹੋ ਗਏ ਆ।
ਰੋਣਾ ਨਹੀਂ ਹੈਗਾ, ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਰਹਾਂਗੇ।
ਉਹ ਦੁਖੀ
ਕੋਈ ਨਹੀਂ।
ਦੋਵੇਂ ਕੋਠੇ ਰਾਤ ਉਹ ਤੇੜਾ ਬਾਹਰ ਸੁੱਟੇ ਪਾਣੀ ਚ।
ਲਿਆ ਡਿੰਪਲ।
ਸਾਡੀ ਦੀ ਹੁਣ ਸਾਨੂੰ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਗਰੀਬਾਂ ਦੀ ਸੁਣੀ ਆਣ ਕੇ।
ਗਰੀਬ ਥੋੜੀ ਆ ਤੁਸੀਂ, ਅਸੀਂ ਤਾਂ ਤੁਹਾਡੇ ਕੋਲੋਂ ਪੈਸੇ ਇਕੱਠੇ ਕਰਦੇ ਆਂ ਜਦੋਂ ਗਾਉਂਦੇ ਹਾਂ। ਕੋਈ ਨਾ, ਇਹ ਵਕਤ ਹੈਗਾ, ਇਹ ਵਕਤ,
ਤੁਸੀਂ ਸਾਡੇ ਪੁੱਤ, ਤੁਹਾਨੂੰ ਮਹਾਰਾਜ ਵੱਡੀ ਵੱਡੀ ਉਮਰ ਕਰੇ, ਤੁਹਾਨੂੰ ਮਹਾਰਾਜ ਜਿੰਦਗਾਨੀ ਬਖਸ਼ੇ, ਤੁਹਾਡੀਆਂ ਉਮਰਾਂ ਬਖਸ਼ੇ।
ਇਹ ਵਕਤ ਹੈ। ਆ ਲਓ ਇੱਕ ਡਿਨਰ, ਆ ਬਹੁਤ ਸੋਹਣਾ ਡਿਨਰ ਸੈੱਟ ਹੈਗਾ।
ਤੁਸੀਂ ਆਉਂਦੇ ਤੁਸੀਂ ਆਉਂਦੇ ਰਹੋ, ਸਾਡੀ ਗਰੀਬਾਂ ਦੀ ਸੇਵਾ ਕਰਦੇ ਰਹੋ। ਅਸੀਂ ਤੁਹਾਡੇ ਨਾਲ ਹੀ।
ਆ ਤੁਸੀਂ ਬਾਲੇ ਵੀ ਪਵਾ ਲਓ, ਬਾਲੇ ਵੀ ਪਵਾ ਲਓ, ਬਾਲੇ ਵੀ ਪਵਾ ਲਓ, ਬਾਲੇ ਵੀ ਪਵਾ ਲਓ।
ਤੁਹਾਡੀ ਬਹੁਤ
ਬਸ ਬਸ, ਰੋਣਾ ਨਹੀਂ, ਰੋਣਾ ਨਹੀਂ,
ਸੋ ਬਹੁਤ ਹੀ ਦਰਿਆ ਦਿਲ ਇਨਸਾਫ, ਆਪਾਂ ਖੁਦ ਭਾਵੁਕ ਹੋ ਗਏ ਆ ਵੀ ਜਿਵੇਂ ਕਹਿੰਦੇ ਵੀ ਅੱਖਾਂ ਚੋਂ ਹੰਝੂ ਨਿਕਲਣ ਵਾਲਾ ਕੰਮ ਹੋ ਗਿਆ ਆ।
ਰੋਣਾ ਨਹੀਂ।
ਸੋ ਮਾਤਾ ਜੀ।
ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜਾ ਦੁੱਖ ਹੈਗਾ, ਇਹ ਬਹੁਤ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ, ਕਿਉਂਕਿ ਕਈਆਂ ਦੇ ਘਰ ਡਿੱਗ ਗਏ, ਕਈਆਂ ਦੇ ਜੀਅ ਵੀ ਇਸ ਸਥਾਨ ਤੋਂ ਚਲੇ ਗਏ ਨੇ, ਕਈਆਂ ਦਾ ਮਾਲੀ ਨੁਕਸਾਨ ਇਸ ਤਰੀਕੇ ਦਾ ਹੋਇਆ ਕਿ ਉਹ ਛੇ ਮਹੀਨੇ ਉੱਠ ਨਹੀਂ ਸਕਦੇ। ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਕਹੂੰਗਾ ਕਿ ਖਾਣਾ, ਰਾਸ਼ਨ ਬਹੁਤ ਕੁਛ ਆਇਆ, ਜਿਹੜੀਆਂ ਉਹਨਾਂ ਦੀਆਂ ਨੀਡ ਦੀਆਂ ਚੀਜ਼ਾਂ ਨੇਗੀਆਂ, ਆਪਣੇ ਫੰਡਸ ਦੇ ਵਿੱਚੋਂ ਉਹ ਚੀਜ਼ਾਂ ਉਹਨਾਂ ਨੂੰ ਪ੍ਰੋਵਾਈਡ ਕਰਾਈਆਂ ਜਾਣ। ਜਿਹੜੀਆਂ ਅਸੀਂ ਅਸੀਂ ਗਰਾਊਂਡ 'ਤੇ ਫਿਰਦੇ ਹਾਂ ਇਸ ਵੇਲੇ, ਕਈ ਲੋਕਾਂ ਦੇ ਬਾਲੇ ਟੁੱਟੇ ਹੋਏ ਨੇ ਘਰਾਂ ਦੇ, ਕਈਆਂ ਦੇ ਘਰ ਦੇ ਵਿੱਚ ਕੰਬਲ ਨਹੀਂ ਬਚਿਆ, ਕਈਆਂ ਦੇ ਘਰ ਦੇ ਵਿੱਚ ਕੋਈ ਬਿਸਤਰਾ ਨਹੀਂ ਬਚਿਆ, ਮੰਜਾ ਨਹੀਂ ਬਚਿਆ। ਕਈਆਂ ਨੂੰ ਇਹੋ ਜਿਹੀਆਂ ਚੀਜ਼ਾਂ ਦੀ ਵੀ ਲੋੜ ਪੈ ਰਹੀ ਹੈ ਕਿ ਉਹਨਾਂ ਦੇ ਘਰ ਭਾਂਡੇ ਨਹੀਂ ਹੈਗੇ, ਭਾਂਡੇ ਰੁੜ ਗਏ ਪਾਣੀ ਦੇ ਵਿੱਚ। ਸੋ ਖਾਣਾ ਪੀਣਾ ਬਹੁਤ ਪੰਜਾਬ ਦੇ ਵਿੱਚ ਆਇਆ ਗਾ, ਰਾਸ਼ਨ ਬਹੁਤ ਟਰੱਕ ਭਰ ਭਰ ਕੇ ਆਇਆ। ਇਹਨਾਂ ਚੀਜ਼ਾਂ ਦੀ ਜਿਹੜੀ ਨੀਡ ਹੈਗੀ ਹੈ, ਉਹ ਹਲੇ ਥੋੜ੍ਹੇ ਸਮੇਂ ਦੇ ਵਿੱਚ ਪੂਰਤੀ ਹੋਣ ਵਾਲੀ ਨਹੀਂ ਹੈਗੀ, ਲੰਮਾ ਸਮਾਂ ਲੱਗੇਗਾ, ਲਗਭਗ ਦੋ ਚਾਰ ਮਹੀਨੇ ਤਾਂ ਇਹ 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 ਸਾਰਾ ਕੁਛ ਸਾਨੂੰ ਪ੍ਰੋਵਾਈਡ ਕਰਨਾ ਪਊਗਾ ਹੌਲੀ ਹੌਲੀ ਕਰਕੇ। ਜਿੰਨੇ ਵੀ ਦਾਨੀ ਸੱਜਣ ਨੇ, ਇਹੋ ਜਿਹਾ ਸਮਾਨ ਕੁਛ ਲੈ ਕੇ ਆਉਣ। ਔਰ ਸਰਕਾਰ ਨੂੰ ਵੀ ਬੇਨਤੀ ਹੈ, ਸਰਕਾਰ ਗਰਾਊਂਡ ਫਲੋਰ 'ਤੇ ਆ ਕੇ ਤੁਸੀਂ ਦੇਖੋ ਕਿ ਵੀ ਕਿੱਦਾਂ ਦਾ ਕਿਹੋ ਜਿਹਾ ਲੋਕਾਂ ਦਾ ਮਾਹੌਲ ਹੈਗਾ। ਕਈਆਂ ਦੇ ਤਾਂ ਹਾਲੇ ਵੀ ਉਹ ਉਹ ਡਰਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਨਲਕੇ ਚੱਲਦੇ ਨੇ, ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਪਾਣੀ ਦਾ ਅਰੇਂਜ ਹੈ, ਨਾ ਉਹਨਾਂ ਦੇ ਘਰ ਵਿੱਚ ਬੈਠਣ ਦਾ, ਨਾ ਸੌਣ ਦਾ, ਨਾ ਕੋਈ ਤਰਪਾਲ ਹੈ। ਇਹੋ ਜਿਹਾ ਤੁਸੀਂ ਜ਼ਰੂਰ ਖਿਆਲ ਰੱਖਿਓ। ਸਰਕਾਰ, ਸੈਂਟਰ ਸਰਕਾਰ ਨੂੰ ਵੀ ਬੇਨਤੀ ਹੈ, ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ। ਇਹ ਜੈਨੂਅਨ ਤਰੀਕੇ ਦੀ ਮੈਂ ਤੁਹਾਨੂੰ ਦੱਸੀ ਹੈ ਕਿ ਜਿਹੜੇ ਲੋਕਾਂ ਦਾ ਬਹੁਤ ਬੁਰਾ ਹਾਲ ਹੈ, ਜਿਹੜੇ ਦਿਹਾੜੀ ਦੱਪੇ ਵਾਲੇ ਲੋਕ ਨੇ, ਉਹਨਾਂ ਦਾ ਵੀ ਬਹੁਤ ਬੁਰਾ ਹਾਲ ਹੈ। ਕਈਆਂ ਦੀਆਂ ਜ਼ਮੀਨਾਂ ਦੀਆਂ ਜ਼ਮੀਨਾਂ ਰੁੜ ਗਈਆਂ, ਫਸਲਾਂ ਰੁੜ ਗਈਆਂ। ਖਿਆਲ ਰੱਖਿਓ, ਸਾਰੇ ਜਾਣੇ ਮਿਲ ਕੇ ਆਪਾਂ ਪੰਜਾਬ ਨੂੰ ਉਠਾਈਏ, ਪੰਜਾਬ ਜ਼ਿੰਦਾਬਾਦ ਕਰਨਾ ਹੈਗਾ। ਬਾਬਾ ਨਾਨਕ ਦੇ ਦੋ ਤਿੰਨ ਪਿੰਡਾਂ ਦੇ ਵਿੱਚ ਫੇਰੀ ਪਾਵਾਂਗਾ ਜੀ, ਦੇਖਾਂਗਾ ਹਾਲਾਤ, ਤੇ ਮੈਂ ਮੇਰੀ ਕੋਸ਼ਿਸ਼ ਰਹੇਗੀ ਕਿ ਮੈਂ ਫੇਰ ਵੀ ਦੋ ਚਾਰ ਚੱਕਰ ਮਾਰ ਕੇ ਜਾਊਂਗਾ ਇਹਨਾਂ ਪਿੰਡਾਂ ਦੇ ਵਿੱਚ। ਹੈਗਾ ਹਜੇ ਨੀਡ ਹੈਗੀ ਹੈ ਬਹੁਤ। ਘਰ ਭਰ ਕੇ ਇਕੱਲੇ ਆਟੇ ਦਾਲ ਨਾਲ ਹੀ ਗੇਮ ਨਹੀਂ ਚੱਲਦੀ ਹੈਗੀ, ਤੁਹਾਨੂੰ ਪਤਾ ਹੈ ਘਰ ਦੀ ਸੂਈ ਤੋਂ ਲੈ ਕੇ ਸਾਰਾ ਪਰਿਵਾਰ ਦਾ ਸਮਾਨ ਜਿਹੜਾ ਹੁੰਦਾ ਹੈਗਾ, ਜਿਨ੍ਹਾਂ ਦਾ ਉਹ ਰੁੜ ਗਿਆ ਤੇ ਉਹ ਕਿੱਥੋਂ ਹਲੇ ਐਰਪ ਹੋ ਸਕਦਾ ਹੈਗਾ, ਹਨਾ, ਭਰਪਾਈ ਨਹੀਂ ਹੋ ਸਕਦੀ। ਉਹ ਬੜੀਆਂ ਚੀਜ਼ਾਂ ਦੀ ਨੀਡ ਹੈਗੀ ਵਿੱਚ ਜੀ, ਜਿੱਦਾਂ ਘਰ ਦੇ ਵਿੱਚ ਘਰੇਲੂ ਸੂਟ ਪਰਿਵਾਰ ਦੇ, ਤੇ ਇਹਦੇ ਵਿੱਚ ਕੰਬਲ, ਬੈੱਡ ਸ਼ੀਟ, ਟਾਵਲ ਤੇ ਕੁਝ ਦਵਾਈਆਂ, ਕੁਝ ਡਿਨਰ ਸੈੱਟ, ਐਦਾਂ ਦੀਆਂ ਚੀਜ਼ਾਂ ਜਿਹੜੀਆਂ ਨੀਡ ਦੀਆਂ ਹੁੰਦੀਆਂ, ਜਿਹੜੀਆਂ ਮੈਨੂੰ ਪਤਾ ਹੈ ਕਿ ਪਰਿਵਾਰ ਦੇ ਵਿੱਚ ਕਿਹੜੀਆਂ ਚੀਜ਼ਾਂ।
ਸੋ ਤੁਸੀਂ ਅੱਜ ਇੱਕ ਦੋ ਘਰਾਂ ਦੇ ਵਿੱਚ ਤੁਸੀਂ ਕਿਹਾ ਕਿ ਮੈਂ ਮੁੜ ਫੇਰ ਆਵਾਂਗਾ।
ਫੇਰ ਆਵਾਂਗਾ ਜੀ, ਆਵਾਂਗਾ, ਪੱਕਾ ਆਵਾਂਗਾ ਔਰ ਕੋਈ ਨਾ ਕੋਈ ਜੋ ਵੀ ਨੀਡ ਹੋਏਗੀ ਮੈਂ ਕੋਸ਼ਿਸ਼ ਕਰੂੰਗਾ ਜਿੰਨੇ ਕੁ ਜੋਗਾ ਹੈਗਾ। Thank you.